ਜੰਡਿਆਲਾ ਗੁਰੂ ਚ ਲੱਗ ਗਿਆ ਸਟਾਕ ਕਲੀਅਰੈਂਸ ਮੇਲਾ, ਸਾਰੇ ਲੇਡੀ ਸੂਟ ਮਿਲਣਗੇ ਅੱਧੇ ਰੇਟਾਂ ਤੇ।
ਜੀ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਬਨਾਰਸੀ ਸੂਟ ਜੀ। ਸਾਰਾ ਜਰੀ ਦਾ ਵਰਕ ਆਊਗਾ ਤੇ ਨਾਲ ਆਊਗਾ ਜੀ ਬਨਾਰਸੀ ਦਾ ਹੀ ਦੁਪੱਟਾ। ਬਾਜ਼ਾਰ 'ਚ ਭਾਜੀ ਤੁਹਾਨੂੰ ਮਿਲੂਗਾ ਸੂਟ ਜਿਹੜਾ ਆ ਸਾਢੇ ਛੇ ਸੱਤ ਸੌ ਦੀ ਰੇਂਜ ਵਿੱਚ, ਹੈਪੀ ਦੇ ਡਿਪੂ ਤੋਂ ਮਿਲੂਗਾ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਵਿੱਚ ਸੂਟ ਜੀ। ਦੂਸਰਾ ਸੂਟ ਆਊਗਾ ਜੀ ਮਸ਼ਲੀਨ ਦੇ ਉੱਪਰ ਜੀ, ਸਾਰਾ ਪੈਚ ਵਰਕ ਦਾ ਕੰਮ ਆਊਗਾ।
ਅੱਛਾ, ਗਲੇ ਤੇ ਪੂਰਾ ਪੈਚ ਵਰਕ ਆ ਗਿਆ ਨਾ?
ਹਾਂਜੀ, ਪਿਓਰ ਪੈਚ ਵਰਕ ਆਊਗਾ ਜੀ ਤੇ ਨਾਲ ਦੁਪੱਟਾ ਦਵਾਂਗੇ ਤੁਹਾਨੂੰ ਜੀ ਚਨੌਨ ਦਾ। ਇਹ ਵੀ ਸੂਟ ਹੈ ਜਿਹੜਾ ਭਾਜੀ ਤੁਹਾਨੂੰ ਬਾਜ਼ਾਰ ਵਿੱਚ ਸਾਢੇ ਛੇ ਸੱਤ ਸੌ ਦੀ ਰੇਂਜ ਤੋਂ ਘੱਟ ਨਹੀਂ ਮਿਲੂਗਾ, ਆਪਣੇ ਕੋਲ ਵੀ ਇਹ ਵੀ ਸਾਢੇ ਤਿੰਨ ਸੌ ਦੀ ਰੇਂਜ ਵਿੱਚ ਮਿਲੂਗਾ ਜੀ।
ਇਹ ਹਾਂ,
ਰੰਗ ਜੀ ਚਾਰ ਆਉਣਗੇ ਜੀ। ਮਸ਼ਲੀਨ ਦਾ ਸੂਟ ਦਵਾਂਗੇ ਪੰਜ ਸੌ ਦੀ ਰੇਂਜ ਦਾ, ਕੱਪੜਾ ਹੀ ਲੱਗਾ ਥੱਲੇ ਜੀ, ਨਾਲ ਦੁਪੱਟਾ ਦਵਾਂਗੇ ਕਢਾਈ ਦਾ ਸ਼ਿਫੋਨ ਦੁਪੱਟੇ ਦੇ ਨਾਲ ਜੀ। ਦੁਪੱਟੇ ਦੇ ਵਰਕ ਜੀ ਭਰਿਆ ਹੋਇਆ, ਇਹ ਵੀ ਦਵਾਂਗੇ ਤੁਹਾਨੂੰ ਸਿਰਫ ਸਾਢੇ ਤਿੰਨ ਸੌ ਦੀ ਰੇਂਜ ਵਿੱਚ ਜੀ। ਹੁਣ ਤੁਹਾਨੂੰ ਸੂਟ ਵਿਖਾ ਰਹੇ ਆ ਜੀ, ਮਸ਼ਲੀਨ ਦਾ ਸੂਟ ਆਊਗਾ, ਹੈਵੀ ਸਟੱਫ ਆਊਗਾ ਜੀ, ਦੁਪੱਟਾ ਵੀ ਇਹਦੇ ਨਾਲ ਆਊਗਾ ਕਢਾਈ ਦਾ ਤੇ ਫੁੱਲ ਭਰਿਆ ਹੋਇਆ ਸੂਟ ਤੇ ਨਾ।
ਇਹ ਭਾਜੀ ਇੱਕ ਮਿੰਟ, ਇਹ ਫੁੱਲ ਭਰਿਆ ਆ ਗਿਆ, ਨਾਲ ਆ ਬਾਜੂ ਵਰਕ ਆ ਗਈ।
ਹਾਂਜੀ, ਬਾਜੂ ਬਣਾਉਣੇ ਆ, ਪਹੁੰਚੇ ਬਣਾਉਣੇ ਆ ਜੀ, ਉਹ ਤੁਹਾਡੀ ਮਰਜ਼ੀ ਜੀ। ਇਹ ਭਾਜੀ ਬਾਜ਼ਾਰ 'ਚ ਮਿਲਦਾ ਸਾਢੇ ਅੱਠ ਸੌ ਨੌ ਸੌ ਰੁਪਏ ਦੀ ਰੇਂਜ ਵਿੱਚ, ਆਪਾਂ ਤੁਹਾਨੂੰ ਦਵਾਂਗੇ ਚਾਰ ਸੌ ਰੁਪਏ ਦੀ ਰੇਂਜ।
ਬਿਲਕੁਲ।